ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਨੂੰ ਬਦਲਣ ਵਾਲੀ ਆ। ਖਾਸ ਕਰਕੇ ਨੌਜਵਾਨ ਬੱਚੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਅਤੇ ਵੀਡੀਓ ਸੁਣਨ ਤੋਂ ਬਾਅਦ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿ ਦਿੰਦੇ ਆ ਕਿ ਸਾਡਾ ਸਰੀਰ ਹਰ ਵੇਲੇ ਥੱਕਿਆ ਟੁੱਟਿਆ ਰਹਿੰਦਾ ਏ, ਕਿਸੇ ਵੀ ਕੰਮ ਨੂੰ ਕਰਨ ਨੂੰ ਦਿਲ ਨਹੀਂ ਕਰਦਾ। ਖਾਸ ਕਰਕੇ ਨੌਜਵਾਨ ਬੱਚੇ ਕਹਿੰਦੇ ਮਨ ਉਦਾਸ ਰਹਿੰਦਾ ਏ, ਪਰੇਸ਼ਾਨ ਰਹਿੰਦਾ ਏ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਜੇ ਕੰਮ ਕਰਨਾ ਸ਼ੁਰੂ ਕਰ ਦਈਏ, ਉਹ ਕੰਮ ਨੂੰ ਅਸੀਂ ਪੂਰਾ ਮਨ ਲਾ ਕੇ ਨਹੀਂ ਕਰ ਪਾਉਂਦੇ। ਪੜ੍ਹਨ ਨੂੰ ਦਿਲ ਨਹੀਂ ਕਰਦਾ, ਕਿਸੇ ਦੇ ਨਾਲ ਗੱਲ ਕਰਨ ਨੂੰ ਵੀ ਦਿਲ ਨਹੀਂ ਕਰਦਾ, ਵੀ ਦਿਲ ਕਰਦਾ ਇਕੱਲੇ ਬੈਠੇ ਰਹੀਏ ਜਾਂ ਤਾਂ ਲੰਮੇ ਪਏ ਰਹੀਏ ਜਾਂ ਫਿਰ ਆਪਣਾ ਟੀਵੀ ਮੋਬਾਈਲ ਦੇਖਦੇ ਰਹੀਏ। ਕਿਸੇ ਦੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਤਾਂ ਜੇਕਰ ਇਹ ਸਾਰੀਆਂ ਸਮੱਸਿਆਵਾਂ ਸਾਨੂੰ ਆਪਣੇ ਵਿੱਚ ਦਿਸ ਰਹੀਆਂ ਨੇ ਜਾਂ ਸਾਡੇ ਕਿਸੇ ਭੈਣ ਭਰਾ ਜਾਂ ਸਾਡੇ ਕਿਸੇ ਬੱਚੇ ਦੇ ਵਿੱਚ ਨੇ ਨਾ, ਤਾਂ ਫਿਰ ਇਹ ਗੱਲਾਂ ਸਮਝਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਜੇਕਰ ਆਪਾਂ ਇਹਨਾਂ ਗੱਲਾਂ ਨੂੰ ਸਮਝ ਲੈਂਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਾਂ, ਤਾਂ ਸੱਚ ਕਰਕੇ ਜਾਣਿਓ ਸਾਡੀ ਜ਼ਿੰਦਗੀ ਦਿਨੋਂ ਦਿਨ ਬਿਹਤਰ ਤੋਂ ਬਿਹਤਰ ਹੁੰਦੀ ਜਾਵੇਗੀ। ਕਿਉਂਕਿ ਆਪਾਂ ਨਾ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ ਆ, ਇਹਨਾਂ ਗੱਲਾਂ ਨੂੰ ਆਪਾਂ ਛੋਟੀਆਂ ਗੱਲਾਂ ਸਮਝਦੇ ਹਾਂ। ਆਪਾਂ ਕਹਿ ਦਿੰਦੇ ਹਾਂ ਕਿ ਨਹੀਂ, ਇੱਦਾਂ ਕਰਨ ਦੇ ਨਾਲ ਕੀ ਫਰਕ ਪੈਂਦਾ ਏ, ਪਰ ਬਹੁਤ ਜ਼ਿਆਦਾ ਫਰਕ ਪੈਂਦਾ ਏ। ਖਾਸ ਕਰਕੇ ਆਪਣੇ ਬੱਚਿਆਂ ਨੂੰ ਇਹ ਗੱਲਾਂ ਸਮਝਾਉਣੀਆਂ ਬਹੁਤ ਜ਼ਰੂਰੀ ਨੇ। ਆਪਣੇ ਬੱਚਿਆਂ ਨੂੰ ਇਹ ਗਿਆਨ ਦੇਣਾ ਬਹੁਤ ਜ਼ਰੂਰੀ ਆ ਕਿ ਬੱਚੇ, ਸਾਡੀ ਬੀਤੀ ਰਾਤ ਦੇ ਉੱਤੇ ਹੀ ਸਾਡਾ ਅਗਲਾ ਪੂਰਾ ਦਿਨ ਟਿਕਿਆ ਹੁੰਦਾ ਏ। ਸਭ ਤੋਂ ਜ਼ਰੂਰੀ ਚੀਜ਼ ਇਹ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਮਝਾਉਣੀ ਆ ਕਿ ਪੁੱਤਰ, ਜੇਕਰ ਆਪਾਂ ਆਪਣਾ ਪੂਰਾ ਦਿਨ ਸੋਹਣਾ ਬਿਤਾਉਣਾ ਚਾਹੁੰਦੇ ਹਾਂ, ਆਪਣੇ ਪੂਰੇ ਦਿਨ ਦੇ ਵਿੱਚ ਤੰਦਰੁਸਤ ਖੁਸ਼ ਰਹਿਣਾ ਚਾਹੁੰਦੇ ਹਾਂ, ਪੂਰੀ ਚੁਸਤੀ ਫੁਰਤੀ ਦੇ ਵਿੱਚ ਰਹਿਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਬੀਤੀ ਰਾਤ ਵੱਲ ਧਿਆਨ ਦੇਣਾ ਪੈਣਾ ਏ। ਜੇ ਰਾਤ ਨੂੰ ਸੌਣ ਤੋਂ ਅੱਧਾ ਕੁ ਘੰਟਾ ਪਹਿਲਾਂ ਦਾ ਸਮਾਂ ਆਪਾਂ ਸੰਭਾਲ ਲਈਏ ਨਾ, ਸੱਚ ਕਰਕੇ ਜਾਣਿਓ ਸਾਡਾ ਅਗਲਾ ਦਿਨ ਬੜਾ ਸੋਹਣਾ ਬਣ ਜਾਵੇਗਾ। ਰਾਤ ਨੂੰ ਸੌਣ ਤੋਂ ਪਹਿਲਾਂ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਦੇਖੋ ਜੀ, ਕਈ ਵਾਰ ਕੀ ਹੁੰਦਾ ਕਿ ਆਪਾਂ ਪੂਰੀ ਰਾਤ ਸੁੱਤੇ ਰਹਿੰਦੇ ਹਾਂ। ਚਲੋ ਕੁਝ ਕੁ ਭੈਣ ਭਰਾ ਤਾਂ ਕਹਿੰਦੇ ਆ ਵੀ ਸਾਨੂੰ ਰਾਤ ਨੂੰ ਚੈਨ ਦੀ ਨੀਂਦ ਨਹੀਂ ਆਉਂਦੀ, ਅਸੀਂ ਰਾਤ ਨੂੰ ਪਾਸੇ ਪਲਟਦੇ ਰਹਿੰਦੇ ਹਾਂ, ਇਸ ਕਰਕੇ ਸਾਡੇ ਸਰੀਰ ਦੀ ਥਕਾਵਟ, ਆਲਸ, ਸੁਸਤੀ ਦੂਰ ਨਹੀਂ ਹੁੰਦੀ, ਕਿਉਂਕਿ ਚੰਗੀ ਤਰ੍ਹਾਂ ਨੀਂਦ ਨਹੀਂ ਆਈ। ਪਰ ਕੁਝ ਭੈਣ ਭਰਾ ਕਹਿੰਦੇ ਆ ਵੀ ਅਸੀਂ ਪੂਰੀ ਰਾਤ ਸੁੱਤੇ ਰਹਿੰਦੇ ਆ, ਪੂਰੀ ਰਾਤ ਗੂੜ੍ਹੀ ਨੀਂਦ ਸੌਣ ਦੇ ਬਾਵਜੂਦ ਵੀ ਉੱਠਦਿਆਂ ਸਾਰ ਸਰੀਰ ਥੱਕਿਆ ਟੁੱਟਿਆ ਹੁੰਦਾ ਏ ਜਾਂ ਫਿਰ ਆਲਸ ਸੁਸਤੀ ਦੇ ਨਾਲ ਭਰਿਆ ਹੁੰਦਾ ਏ। ਤਾਂ ਇੰਜ ਕਿਉਂ ਹੁੰਦਾ? ਤਾਂ ਇਹਦੇ ਪਿੱਛੇ ਦਾ ਵੱਡਾ ਕਾਰਨ ਕੀ ਆ ਵੀ ਕਈ ਵਾਰ ਆਪਾਂ ਗੂੜ੍ਹੀ ਨੀਂਦ ਤਾਂ ਸੌਂ ਜਾਂਦੇ ਆ, ਪਰ ਚੈਨ ਦੀ ਨੀਂਦ ਨਹੀਂ ਸੌਂਦੇ। ਗੂੜ੍ਹੀ ਅਤੇ ਚੈਨ ਦੀ ਨੀਂਦ ਆਪਾਂ ਤਾਂ ਸੌਵਾਂਗੇ ਜੇ ਅਸੀਂ ਚਿੰਤਾਵਾਂ ਤੋਂ ਰਹਿਤ ਹੋਵਾਂਗੇ, ਕਿਉਂਕਿ ਜੇਕਰ ਸਾਡੇ ਮਨ ਦੇ ਉੱਤੇ ਕੋਈ ਵੀ ਬੋਝ ਜਾਂ ਚਿੰਤਾ ਹੈ ਤਾਂ ਸਾਨੂੰ ਕਦੇ ਵੀ ਚੈਨ ਦੀ ਨੀਂਦ ਨਹੀਂ ਆਉਂਦੀ। ਹਾਂ, ਅਸੀਂ ਕਈ ਵਾਰ ਗੂੜ੍ਹੀ ਨੀਂਦ ਦੇ ਵਿੱਚ ਜ਼ਰੂਰ ਚਲੇ ਜਾਂਦੇ ਹਾਂ, ਭਾਵ ਕਿ ਅਸੀਂ ਪੂਰੀ ਰਾਤ ਗੂੜ੍ਹੀ ਨੀਂਦ ਸੁੱਤੇ ਰਹਿੰਦੇ, ਪਰ ਰਾਤ ਨੂੰ ਸੁੱਤਿਆਂ ਪਿਆਂ ਵੀ ਉਹ ਚਿੰਤਾਵਾਂ ਬੋਝ ਸਾਡੇ ਮਨ ਅੰਦਰ ਚੱਲਦੇ ਰਹਿੰਦੇ ਆ। ਕਈ ਵਾਰ ਤਾਂ ਕੁਝ ਸੁਪਨੇ ਹੀ ਐਸੇ ਆਉਂਦੇ ਨੇ ਜੋ ਸਾਨੂੰ ਪੂਰਾ ਥਕਾ ਜਾਂਦੇ ਨੇ, ਭਾਵ ਕਿ ਰਾਤ ਨੂੰ ਕੁਝ ਸੁਪਨੇ ਇਹੋ ਜਿਹੇ ਆਉਂਦੇ ਨੇ ਜਦੋਂ ਅਸੀਂ ਉਹ ਸੁਪਨਿਆਂ ਤੋਂ ਬਾਹਰ ਆਉਂਦੇ ਹਾਂ, ਉੱਠਦੇ ਹਾਂ ਤਾਂ ਸਾਡਾ ਸਰੀਰ ਥੱਕਿਆ ਟੁੱਟਿਆ ਹੁੰਦਾ ਏ। ਸੁਪਨਿਆਂ ਦੇ ਵਿੱਚ ਅਸੀਂ ਕਦੀ ਕਿਸੇ ਦੇ ਨਾਲ ਲੜਾਈ ਝਗੜਾ ਕਰ ਰਹੇ ਹਾਂ, ਕਈ ਵਾਰ ਕੋਈ ਜਾਨਵਰ ਪਿੱਛੇ ਲੱਗ ਗਿਆ, ਕਈ ਵਾਰ ਕੁਝ ਵੀ ਅਸੀਂ ਅਜਿਹਾ ਡਰਾਉਣਾ ਦੇਖ ਲੈਂਦੇ ਹਾਂ ਜਿਹਨੂੰ ਸੁਪਨੇ ਦੇ ਵਿੱਚ ਦੇਖ ਕੇ ਹੀ ਸਾਡਾ ਸਰੀਰ ਇੰਨਾ ਡਰ ਜਾਂਦਾ, ਸਰੀਰ ਥੱਕ ਟੁੱਟ ਜਾਂਦਾ ਏ। ਇਸ ਕਰਕੇ ਕਿਹਾ ਜਾਂਦਾ ਵੀ ਰਾਤ ਦਾ ਜਿਹੜਾ ਵੇਲਾ ਏ ਨਾ, ਉਹਨੂੰ ਸੰਭਾਲਣਾ ਜ਼ਰੂਰੀ ਆ। ਰਾਤ ਨੂੰ ਸੌਣ ਤੋਂ ਪਹਿਲਾਂ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖੀਏ। ਪਹਿਲੀ ਗੱਲ ਤਾਂ ਇਹ ਕਿ ਸਾਡੇ ਮਨ ਦੇ ਉੱਤੇ ਕੋਈ ਵੀ ਬੋਝ ਚਿੰਤਾ ਨਾ ਹੋਵੇ, ਅਤੇ ਬੋਝ ਚਿੰਤਾਵਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਹਨਾਂ ਤੋਂ ਆਪਾਂ ਛੁਟਕਾਰਾ ਨਹੀਂ ਪਾ ਸਕਦੇ, ਕਿਉਂਕਿ ਚਲਦੀ ਜ਼ਿੰਦਗੀ ਦੇ ਵਿੱਚ ਕਦੀ ਕਿਸੇ ਗੱਲ ਦੀ ਚਿੰਤਾ, ਕਦੀ ਕਿਸੇ ਗੱਲ ਦੀ ਫਿਕਰ, ਇਹ ਤਾਂ ਚੱਲਦਾ ਰਹੇਗਾ। ਪਰ ਆਪਾਂ ਇਹਨਾਂ ਬੋਝ ਚਿੰਤਾਵਾਂ ਤੋਂ ਰਹਿਤ ਕਿੰਜ ਰਹਿਣਾ ਹੈ, ਇਹ ਅਭਿਆਸ ਸਾਨੂੰ ਕਰਨਾ ਪਵੇਗਾ, ਖਾਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ, ਕਿਉਂਕਿ ਜੇਕਰ ਰਾਤ ਨੂੰ ਸੌਣ ਵੇਲੇ ਆਪਾਂ ਇਹਨਾਂ ਬੋਝ ਚਿੰਤਾਵਾਂ ਬਾਰੇ ਸੋਚਦੇ ਹਾਂ, ਇਹ ਸਾਡੀ ਪੂਰੀ ਰਾਤ ਨੂੰ ਵੀ ਗਵਾ ਦਿੰਦੇ ਨੇ ਅਤੇ ਅਗਲੇ ਦਿਨ ਦੇ ਉੱਤੇ ਵੀ ਮਾੜਾ ਪ੍ਰਭਾਵ ਪਾਉਂਦੇ ਨੇ। ਤਾਂ ਫਿਰ ਆਪਾਂ ਆਪਣੇ ਆਪ ਨੂੰ ਬੋਝ ਚਿੰਤਾਵਾਂ ਤੋਂ ਰਹਿਤ ਕਰਕੇ ਸੌਣਾ ਹੈ। ਇਹਦੇ ਲਈ ਰਾਤ ਨੂੰ ਸੌਣ ਲੱਗਿਆਂ ਜਦੋਂ ਆਪਾਂ ਆਪਣੇ ਬਿਸਤਰ ਤੇ ਆ ਗਏ ਨਾ, ਉਦੋਂ ਬਿਸਤਰ ਤੇ ਬੈਠ ਕੇ ਜੋ ਵੀ ਮਨ ਦੇ ਬੋਝ ਨੇ, ਚਿੰਤਾਵਾਂ ਨੇ, ਉਹ ਪਰਮਾਤਮਾ ਦੇ ਨਾਲ ਸਾਂਝੇ ਕਰਨੇ ਆ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ। ਅਸੀਂ ਦੁਨੀਆ ਤੋਂ ਗੱਲਾਂ ਛੁਪਾ ਸਕਦੇ ਹਾਂ, ਦੁਨੀਆ ਦੇ ਨਾਲ ਝੂਠ ਬੋਲ ਸਕਦੇ ਹਾਂ, ਪਰ ਪਰਮਾਤਮਾ ਨੂੰ ਤਾਂ ਸਾਡੇ ਬਾਰੇ ਸਭ ਕੁਝ ਪਤਾ ਹੈ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਪਰ ਆਪਾਂ ਦੱਸਣਾ ਇਸ ਕਰਕੇ ਆ ਤਾਂ ਜੋ ਸਾਡੇ ਮਨ ਦੇ ਬੋਝ ਲਹਿ ਜਾਣ। ਆਪਣੇ guru ਦੇ ਨਾਲ ਗੱਲਾਂ ਕਰਕੇ ਸੌਣਾ ਹੈ ਅਤੇ ਗੱਲਾਂ ਹੀ ਅਰਦਾਸ ਨੇ। ਜਿਹਨੂੰ ਆਪਣੇ guru ਦੇ ਨਾਲ ਗੱਲਾਂ ਕਰਨੀਆਂ ਆ ਗਈਆਂ, ਸਮਝੋ ਉਹਦੀ ਅਰਦਾਸ ਸਤਿਗੁਰ ਸੱਚੇ ਪਾਤਸ਼ਾਹ ਤੱਕ ਪਹੁੰਚਣੀ ਸ਼ੁਰੂ ਹੋ ਗਈ। ਤਾਂ ਰਾਤ ਨੂੰ ਬਿਸਤਰ ਤੇ ਬੈਠ ਕੇ ਜੋ ਵੀ ਮਨ ਦੇ ਬੋਝ ਨੇ, ਚਿੰਤਾਵਾਂ ਨੇ, ਪਰੇਸ਼ਾਨੀਆਂ ਨੇ, ਜਿਹੜੀਆਂ ਗੱਲਾਂ ਤੁਸੀਂ ਕਿਸੇ ਦੇ ਨਾਲ ਸਾਂਝੀਆਂ ਨਹੀਂ ਕਰ ਸਕਦੇ, ਉਹ ਸਾਰੀਆਂ ਗੱਲਾਂ ਵਾਹਿਗੁਰੂ ਜੀ ਦੇ ਨਾਲ ਕਰਨੀਆਂ ਨੇ। ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਣਾ ਹੈ, ਭਾਵ ਕਿ ਪਰਮਾਤਮਾ ਦਾ ਨਾਮ ਜਪਦਿਆਂ ਹੋਇਆਂ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਜਿੰਨੇ ਹੀ ਚੰਗੇ ਵਿਚਾਰ ਭਰ ਕੇ ਸੋਵਾਂਗੇ ਨਾ, ਓਨੀ ਹੀ ਸਾਡੀ ਰਾਤ ਸੋਹਣੀ ਬੀਤੇਗੀ ਅਤੇ ਅਗਲਾ ਦਿਨ ਵੀ ਸੋਹਣਾ ਚੜ੍ਹੇਗਾ। ਅਗਲਾ ਪੂਰਾ ਦਿਨ ਵੀ ਸਾਡੇ ਲਈ ਵਧੀਆ ਲੰਘੇਗਾ। ਪੂਰੇ ਦਿਨ ਵਿੱਚ ਅਸੀਂ ਤੰਦਰੁਸਤ, ਚੁਸਤੀ ਫੁਰਤੀ ਦੇ ਵਿੱਚ ਰਵਾਂਗੇ, ਸਾਰੇ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਮਨ ਦੀਆਂ ਬੋਝ ਚਿੰਤਾਵਾਂ guru ਨਾਲ ਸਾਂਝੀਆਂ ਕਰਨੀਆਂ ਨੇ। ਸੌਣ ਤੋਂ ਘੱਟੋ ਘੱਟ 1-2 ਘੰਟੇ ਪਹਿਲਾਂ ਭੋਜਨ ਪ੍ਰਸ਼ਾਦਾ ਛਕ ਲੈਣਾ ਹੈ ਅਤੇ ਭੋਜਨ ਪ੍ਰਸ਼ਾਦਾ ਛਕ ਕੇ ਕੁਝ ਦੇਰ ਤੱਕ ਸੈਰ ਜ਼ਰੂਰ ਕਰਨੀ ਹੈ। ਸੌਣ ਤੋਂ 1 ਘੰਟਾ ਪਹਿਲਾਂ ਆਪਣਾ ਟੀਵੀ, ਮੋਬਾਈਲ ਬੰਦ ਕਰ ਦੇਣਾ ਹੈ। ਟੀਵੀ, ਮੋਬਾਈਲ ਨੂੰ ਬੰਦ ਕਰਕੇ ਆਪਣੇ ਮਨ ਨੂੰ ਸ਼ਾਂਤ ਕਰਕੇ ਫਿਰ ਆਪਾਂ ਆਪਣੀਆਂ ਉਹ ਗੱਲਾਂ, ਉਹ ਰਾਜ ਪਰਮਾਤਮਾ ਦੇ ਨਾਲ ਸਾਂਝੇ ਕਰਨੇ ਆ। ਫਿਰ ਉਸੇ ਤਰ੍ਹਾਂ ਗੁਰੂ ਗੁਰੂ ਕਰਦਿਆਂ ਸੌਂ ਜਾਣਾ ਹੈ। ਅਤੇ ਇਹ ਜੋ ਆਪਾਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਨਾ, ਇਹ ਸਭ ਤੋਂ ਪਹਿਲਾਂ ਵੱਡਿਆਂ ਨੂੰ, ਭਾਵ ਕਿ ਮਾਪਿਆਂ ਨੂੰ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਪੈਣਾ ਹੈ। ਫਿਰ ਹੀ ਸਾਡੇ ਬੱਚਿਆਂ ਦੇ ਉੱਤੇ ਇਹਨਾਂ ਚੀਜ਼ਾਂ ਦਾ ਅਸਰ ਹੋਵੇਗਾ, ਕਿਉਂਕਿ ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਨੇ। ਪਰ ਮਾਂ ਪਿਓ ਕੀ ਚਾਹੁੰਦੇ ਨੇ ਕਿ ਬੱਚੇ ਤਾਂ ਪਰਲੇ ਕਮਰੇ ਦੇ ਵਿੱਚ ਜਾ ਕੇ ਪੜ੍ਹਾਈ ਕਰਨ ਅਤੇ ਅਸੀਂ ਟੀਵੀ ਦੇਖੀਏ, ਮੋਬਾਈਲ ਚਲਾਈਏ, ਅਸੀਂ ਉੱਚੀ ਉੱਚੀ ਆਪਣੀਆਂ ਗੱਲਾਂ ਕਰੀਏ। ਨਾ ਜੀ ਨਾ, ਇੱਦਾਂ ਨਹੀਂ। ਸਾਰਾ ਸਿਸਟਮ ਸਹੀ ਕਰਨਾ ਪੈਣਾ ਹੈ। ਘਰ ਦੇ ਜਿੰਨੇ ਜੀਅ ਨੇ ਨਾ, ਇਹ ਨਿਯਮ ਸਾਰਿਆਂ 'ਤੇ ਲਾਗੂ ਹੋਣਗੇ ਤਾਂ ਸਾਡੇ ਘਰ ਦਾ ਸੁਧਾਰ ਹੋਵੇਗਾ। ਤਾਂ ਜੇਕਰ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹਾਂ, ਖੁਸ਼ ਵੇਖਣਾ ਚਾਹੁੰਦੇ ਹਾਂ, ਕਾਮਯਾਬ ਬਣਾਉਣਾ ਚਾਹੁੰਦੇ ਹਾਂ, ਤਾਂ ਆਪਣੇ ਤਨ ਅਤੇ ਮਨ ਦੋਵਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਤਨ ਅਤੇ ਮਨ ਕਰਕੇ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਸਭ ਤੋਂ ਪਹਿਲਾਂ ਹੈ ਸਾਡਾ ਮਨ, ਕਿਉਂਕਿ ਜੇ ਮਨ ਉਦਾਸ ਆ, ਮਨ ਬਿਮਾਰ ਆ ਨਾ, ਤਾਂ ਇਹਦਾ ਪ੍ਰਭਾਵ ਤਨ 'ਤੇ ਵੀ ਪੈਂਦਾ ਹੈ। ਮਨ ਉਦਾਸ ਹੋਵੇ ਤਾਂ ਤੰਦਰੁਸਤ ਸਰੀਰ ਵੀ ਕੰਮ ਨਹੀਂ ਕਰਦਾ, ਪਰ ਜੇ ਮਨ ਖੁਸ਼ ਹੋਵੇ ਤਾਂ ਕਈ ਵਾਰ ਸਰੀਰ ਬਿਮਾਰ ਵੀ ਹੁੰਦਾ ਹੈ, ਤਾਂ ਵੀ ਆਪਾਂ ਵਧੀਆ ਤਰੀਕੇ ਦੇ ਨਾਲ ਕੰਮ ਕਰ ਲੈਂਦੇ ਹਾਂ। ਤਾਂ ਆਪਾਂ ਆਪਣੇ ਤਨ ਮਨ ਦੋਵਾਂ ਦਾ ਧਿਆਨ ਰੱਖਣਾ ਹੈ। ਤਨ ਦੀ ਖੁਰਾਕ ਆ ਚੰਗਾ ਭੋਜਨ ਅਤੇ ਮਨ ਦੀ ਖੁਰਾਕ ਆ ਭਜਨ, ਬੰਦਗੀ, ਸੇਵਾ, ਸਿਮਰਨ, ਚੰਗੇ ਵਿਚਾਰ। ਤਾਂ ਆਪਣੇ ਤਨ ਮਨ ਦੋਵਾਂ ਨੂੰ ਚੰਗੀ ਖੁਰਾਕ ਦੇਣੀ ਆ। ਇਹਨਾਂ ਨੂੰ ਮਾੜੀਆਂ ਆਦਤਾਂ ਤੋਂ, ਮਾੜੀ ਸੰਗਤ ਤੋਂ ਬਚਾ ਕੇ ਰੱਖਣਾ ਹੈ। ਤਨ ਨੂੰ ਤੰਦਰੁਸਤ ਰੱਖਣ ਦੇ ਲਈ ਸਵੇਰ ਦੀ ਸੈਰ ਕਰਨੀ ਜ਼ਰੂਰੀ ਆ, ਆਪਣੀਆਂ ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਹੈ ਅਤੇ ਮਨ ਦੀ ਤੰਦਰੁਸਤੀ ਦੇ ਲਈ ਜ਼ਰੂਰੀ ਆ ਮਨ ਨੂੰ ਮਾੜੇ ਖਿਆਲਾਂ ਤੋਂ ਦੂਰ ਰੱਖਣਾ ਹੈ, ਨੈਗੇਟਿਵ ਚੀਜ਼ਾਂ ਤੋਂ ਦੂਰ ਰੱਖਣਾ ਹੈ, ਮਨ ਨੂੰ ਚੰਗੇ ਗਿਆਨ ਨਾਲ ਭਰ ਕੇ ਰੱਖਣਾ, ਮਨ ਨੂੰ guru ਦੇ ਗਿਆਨ ਦੇ ਨਾਲ ਭਰ ਕੇ ਰੱਖਣਾ।
ਤਾਂ ਦੇਖਣਾ ਜਦੋਂ ਤਨ ਮਨ ਦੋਵੇਂ ਤੰਦਰੁਸਤ ਨਰੋਏ ਹੋਣਗੇ ਤਾਂ ਸਾਡਾ ਸਰੀਰ ਕਦੇ ਵੀ ਥੱਕੇ ਟੁੱਟੇਗਾ ਨਹੀਂ। ਤਾਂ ਇਹ ਰੋਜ਼ ਰਾਤ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਇੱਕ ਤਾਂ ਸਮੇਂ ਸਿਰ ਸੌਣਾ, ਸੌਣ ਤੋਂ 1-2 ਘੰਟੇ ਪਹਿਲਾਂ ਭੋਜਨ ਪ੍ਰਸ਼ਾਦਾ ਛਕਣਾ ਹੈ। ਭੋਜਨ ਪ੍ਰਸ਼ਾਦਾ ਛਕ ਕੇ ਕਦੇ ਵੀ ਲੰਮੇ ਨਹੀਂ ਪੈਣਾ, ਕੁਝ ਦੇਰ ਤੱਕ ਸੈਰ ਕਰਨੀ ਹੈ, ਟਹਿਲਣਾ ਹੈ, ਫਿਰ ਆਪਣੇ ਬਿਸਤਰ 'ਤੇ ਆਉਣਾ ਹੈ। ਅਤੇ ਬਿਸਤਰ 'ਤੇ ਆ ਕੇ ਜੋ ਵੀ ਮਨ ਦੇ ਬੋਝ ਚਿੰਤਾਵਾਂ ਨੇ ਉਹ ਆਪਣੇ ਪਰਮਪਿਤਾ ਪਰਮਾਤਮਾ ਦੇ ਨਾਲ ਸਾਂਝੀਆਂ ਕਰਨੀਆਂ। ਆਪਣੇ ਮਨ ਨੂੰ ਖਾਲੀ ਕਰਨਾ ਹੈ, ਆਪਣੇ ਮਨ ਨੂੰ ਚਿੰਤਾਵਾਂ ਤੋਂ ਰਹਿਤ ਕਰਨਾ ਹੈ। ਮਨ ਦੇ ਵਿੱਚ guru guru ਕਰਦਿਆਂ ਸੌਣਾ ਹੈ, ਮਨ ਨੂੰ guru ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਆ।